ਅਸੀਂ ਜੀ ਪਝੱਤਰ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਹਦੇ ਚੋਂ ਅਸੀਂ ਵੈਸੇ ਲਵੇ ਲਾ ਤੇ, ਪਰ ਲਿਫਟਿੰਗ ਕਰਕੇ ਬਹੁਤ ਮੁਸ਼ਕਲ ਆ ਰਹੀ ਹੈ। ਇਸੇ ਤੇ ਇਹੀ ਹੈ ਜੀ, ਲਿਫਟਿੰਗ ਹੋ ਜੇ ਉਹ ਕਣਕ ਹੋਰ ਵੱਢ ਕੇ ਲਾ ਦਈਏ, ਥੋੜ੍ਹੀ ਜਿਹੀ ਹਜੇ ਰਹਿ ਗਈ ਹੈ ਲਾਉਣ ਵਾਲੀ। ਜੋ ਜਗ੍ਹਾ ਹੀ ਨਹੀਂ ਹੈਗੀ ਫਿਰ ਰੱਖੀਏ ਕਿੱਥੇ ਜੀ ਕਣਕ। ਮੌਸਮ ਵੀ ਖਰਾਬ ਹੈ, ਇਸ ਕਰਕੇ ਥੋੜ੍ਹਾ ਜਿਹਾ ਡਰ ਲੱਗਦਾ ਵੀ ਜੇ ਬਰਸਾਤ ਹੋ ਗਈ ਤਾਂ ਫਿਰ ਬੋਰੀਆਂ ਭਿੱਜਣਗੀਆਂ ਅਤੇ ਬਹੁਤ ਘਾਟਾ ਪਊਗਾ ਗੌਰਮੈਂਟ ਨੂੰ ਵੀ, ਸਾਨੂੰ ਵੀ ਪੈ ਰਿਹਾ ਅਤੇ ਮਾਰ ਪੈ ਰਹੀ ਹੈ।
ਜਾਗਰ ਸਿੰਘ ਜੀ।
ਜਾਗਰ, ਕੀ ਗੱਲਬਾਤ ਹੈ, ਕੀ ਲਿਫਟਿੰਗ ਸਮੱਸਿਆ, ਕਿੰਨੀ ਕੀ ਸਮੱਸਿਆ?
ਦੇਖੋ ਜੀ, ਤੁਹਾਡੇ ਸਾਹਮਣੇ ਆ ਜੀ। ਹੁਣ ਬੋਰੀਆਂ ਜੇ ਚੱਕੀਆਂ ਜਾਣਗੀਆਂ ਤਾਂ ਭਰੀ ਜਾਊਗੀ। ਆ ਢੇਰ ਪਏ ਨੇ, ਜਗ੍ਹਾ ਹੈ ਨਹੀਂ ਇਹਨਾਂ ਨੂੰ ਭਰਨ ਵਾਸਤੇ। ਐਂ ਸਰਕਾਰ ਜੇ ਇਹਨਾਂ ਨੂੰ ਚੁਕਾਵੇ, ਆਪਦਾ ਪਰੇ ਉਰੇ ਕਰੇ, ਲਾਵੇ ਕਿਤੇ ਟਿਕਾਣੇ, ਫੇਰ ਹੀ ਆ ਭਰੀ ਜਾਊ ਜਿਹੜੀਆਂ ਢੇਰੀਆਂ ਪਈਆਂ। ਇੱਥੇ ਥੋੜ੍ਹੀ ਸਮੱਸਿਆ ਆ ਰਹੀ ਹੈ ਜਿਹੜੀ ਹੁਣ ਭਰਾਈ ਦੀ ਸਮੱਸਿਆ।
ਬਰਨਾਲੇ ਅਨਾਜ ਮੰਡੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ ਜੀ। ਬੋਲੀ ਇੰਸਪੈਕਟਰ ਰੋਜ਼ ਆ ਕੇ ਬੋਲੀ ਲਗਾ ਕੇ ਜਾਂਦੇ ਨੇ ਅਤੇ ਹੁਣ ਦੇ ਅਰੇਬਲ ਬਹੁਤ ਵਧੀਆ ਅਰੇਬਲ ਆ ਰਹੀ ਹੈ ਜੀ। ਨੌ ਦਸ ਮੋਇਸਚਰ ਦਾ ਮਤਲਬ ਕਣਕ ਆ ਰਹੀ ਹੈ ਅਤੇ ਲੇਬਰ ਪੂਰਾ ਵਧੀਆ ਕੰਮ ਕਰ ਰਹੀ ਹੈ ਜੀ। ਲਿਫਟਿੰਗ ਸਮੱਸਿਆ ਸਰ ਆਏਂ ਆ ਜੀ, ਜਿਵੇਂ ਮੰਨ ਲਓ ਅਰਾਈਵਲ ਤੇਜ਼ ਆ ਜਾਂਦੀ ਹੈ ਤਾਂ ਸਾਨੂੰ ਵੀ ਆੜ੍ਹਤੀ ਨੂੰ ਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਿਮੀਂਦਾਰ ਨੂੰ ਘਰੇ ਭੇਜੀਏ ਅਤੇ ਮਾਲ ਭਰੀਏ ਜੀ। ਉਹ ਮਾਲ ਭਰਨ ਕਰਕੇ ਮੰਨ ਲਓ ਸਟੋਰੇਜ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਲਿਫਟਿੰਗ ਦਾ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹਾ ਜਿਹਾ ਲਿਫਟਿੰਗ ਤੇਜ਼ ਕਰਾਵੇ, ਜਿਸ ਕਰਕੇ ਆੜ੍ਹਤੀਆਂ ਨੂੰ ਨੁਕਸਾਨ ਨਾ ਹੋਵੇ ਜੀ, ਕਿਉਂਕਿ ਪ੍ਰਤੀ ਦਿਨ ਮੌਸਮ ਖਰਾਬ ਹੋ ਰਿਹਾ, ਛੱਬੀ ਸਤਾਈ ਦਾ ਜਾਂ ਅਠਾਈ ਤੱਕ ਦਾ ਮੌਸਮ ਬਹੁਤ ਖਰਾਬ ਦੱਸ ਰਹੇ ਨੇ ਜੀ।
ਸਰਕਾਰ ਨੇ ਕੀ ਕਰਨਾ ਹੁੰਦਾ? ਸਰਕਾਰ ਨੇ ਕਿਸਾਨਾਂ ਦੀ ਜਿਹੜੀ ਜ- ਕਣਕ ਆ ਉਹ ਤੁਲ ਗਈ, ਬੋਰੀਆਂ 'ਚ ਪੈ ਗਈ, ਅਤੇ ਹੁਣ ਉਦੋਂ ਬਾਅਦ ਦੇ ਵਿੱਚ ਆੜ੍ਹਤੀਏ ਜਾਣੇ ਜਾਂ ਏਜੰਸੀਆਂ ਵਾਲੇ ਜਾਣਨ। ਹੁਣ ਅਸੀਂ ਏਜੰਸੀਆਂ ਨਾਲ ਲੜੀ ਜਾਵਾਂਗੇ, ਕੋਈ ਮੀਂਹ ਪੈ ਗਿਆ ਤਾਂ ਇਹ ਜਮਾਂ ਬਿਲਕੁਲ ਕਣਕ ਖਰਾਬ ਹੋ ਜਾਊਗੀ। ਉਦੋਂ ਬਾਅਦ ਦੇ ਵਿੱਚ ਜੇ ਨਾ ਚੱਕੀ ਗਈ ਇੱਕ ਮਹੀਨਾ ਇਹ, ਜੇ ਜਿਹੜੇ ਹਿਸਾਬ ਜਿਹੜੀ ਰਫਤਾਰ ਗੱਡੀਆਂ ਮਿਲ ਰਹੀਆਂ, ਜੇ ਇੱਕ ਮਹੀਨਾ ਨਾ ਚੱਕੀ ਗਈ ਤਾਂ ਸਾਰੀਆਂ ਬੋਰੀਆਂ ਦੇ ਥੱਲੇ ਖਰਾਬ ਹੋ ਜਾਣਗੇ। ਜਦੋਂ ਥੱਲੇ ਖਰਾਬ ਹੋ ਗਏ ਤਾਂ ਇਸ ਜਿਹੜੇ ਬੋਰੀਆਂ ਦੇ ਥੱਲੇ ਖਰਾਬ ਹੋ ਗਏ, ਆੜ੍ਹਤੀਆਂ ਨੂੰ ਭਰਨੇ ਪੈਂਦੇ। ਅਸੀਂ ਐਤਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਚਾਹੇ ਤੁਹਾਡੀ ਇਹ ਖਰਾਬ ਹੋਵੇ, ਬਹੱਤਰ ਘੰਟੇ ਬਾਅਦ ਤੁਸੀਂ ਆਪਦੀ ਚੱਕੋ ਨਾ ਚੱਕੋ, ਜੇ ਨਾ ਚੱਕਣਗੇ ਤਾਂ ਖ- ਜਿਹੜੀ ਖਰਾਬ ਹੋਊਗੀ ਉਹ ਸਰਕਾਰ ਦੀ ਹੋਊਗੀ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਜਾ ਕੇ ਕੱਲ੍ਹ ਨੂੰ ਮਾਰਕੀਟ ਕੇ ਬਰਨਾ- ਬਰਨਾਲਾ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇੱਕ ਡਰਾਫਟ ਦੇ ਜ- ਦੇਵਾਂਗੇ, ਐਫੀਡੇਵਿਟ, ਵੀ ਬਹੱਤਰ ਘੰਟਿਆਂ ਬਾਅਦ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ। ਸਰ ਜੇ ਇੱਕ ਇਹ ਇੱਕ ਮਹੀਨਾ ਨਾ ਚੱਕੀ ਗਈ ਤਾਂ ਜੋ ਜਿਹੜੀ ਵੀ ਆੜ੍ਹਤੀਆਂ ਦੀ ਆੜ੍ਹਤ ਬਣਦੀ ਆ ਉਹ ਸਾਰੀ ਵਿੱਚ ਹੀ ਪੈ ਜਾਂਦੀ। ਆਮਦਨ ਤਾਂ ਤਕਰੀਬਨ ਨੱਬੇ ਪਰਸੈਂਟ ਤੇ ਪਹੁੰਚ ਗਈ, ਨੱਬੇ ਪਰਸੈਂਟ ਮੰਡੀ ਦੇ ਵਿੱਚ ਪਹੁੰਚ ਗਈ, ਜਿਹਦੇ ਚੋਂ ਨੱਬੇ ਪਰਸੈਂਟ ਚੋਂ ਵੀਹ ਪਰਸੈਂਟ ਚੱਕੀ ਗਈ ਹੈ, ਬਾਕੀ ਸੱਤਰ ਪਰਸੈਂਟ ਬੈਗ ਭਰੇ ਪਏ ਆ। ਕਿਸੇ ਨੂੰ ਕੋਈ ਫਿਕਰ ਹੀ ਨਹੀਂ। ਐਂ ਲੱਗ ਚਲੋ ਜੇ ਅੱਜ ਮੀਂਹ ਪੈ ਜੇ ਤਾਂ ਸੱਤਿਆਨਾਸ਼ ਹੋ ਜੂਗਾ।
ਸਮਝੋ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਸਰਕਾਰ ਦਾ ਵੀ ਇਹ ਜਿਹੜੇ ਕੋਈ ਲੇਬਰ ਦਾ ਰੌਲਾ, ਹੋਰ ਕਿਸੇ ਦਾ ਰੌਲਾ ਪਹਿਲਾਂ ਕਿਉਂ ਨਹੀਂ ਨਿਬੇੜਦੀ। ਟਰੱਕਾਂ ਵਾਲੇ ਕੋਲ ਕੋਈ ਟਰੱਕ ਨਹੀਂ। ਜੇ ਸਰਕਾਰ ਚਾਹੇ ਇਹ ਯੂਨੀਅਨਾਂ ਜਿਹੜੀਆਂ ਇਹਨਾਂ ਇਹਨਾਂ ਨੂੰ ਕੋਈ ਕੋਈ ਟਰੱਕ ਹੈ ਨਹੀਂਗਾ, ਸਰਕਾਰ ਚਾਹੇ ਤਾਂ ਲੋਕਲ ਮੰਡੀ ਦੇ ਵਿੱਚ ਟਰਾਲੀਆਂ ਲਾ ਦੇਣ ਅਤੇ ਜਿਹੜੀਆਂ ਦੂਜੀਆਂ ਮੰਡੀਆਂ ਵਿੱਚ ਵੀ ਉੱਥੇ ਟਰੱਕ ਭੇਜ ਦੇਣ। ਜੋ ਟਰੱਕ ਭੇਜ ਤੇ ਦੂਜੀਆਂ ਮੰਡੀਆਂ ਦੇ ਵਿੱਚ ਲੋਕਲ ਮੰਡੀਆਂ ਟਰਾਲੀਆਂ ਲੱਗੀਆਂ ਤਾਂ ਸਾਰੀ ਸਮੱਸਿਆ ਹੱਲ ਹੋ ਜੂਗੀ, ਕੋਈ ਸਮੱਸਿਆ ਰਹਿ ਨਹੀਂ ਸਕਦੀ। ਅਸੀਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਜਿਹੜੀ ਜਿਹੜਾ ਮਾਲ ਚੱਕਿਆ ਜਾਵੇ, ਸਾਡਾ ਸਾਡਾ ਇਸ ਗੱਲ ਤੋਂ ਖਹਿੜਾ ਛੁੱਟੇ। ਕਿਉਂ ਸਰਕਾਰ ਦੀ ਹਰੇਕ ਵਾਰੀ ਨੀਤੀ ਰਹੀ ਹੈ, ਕੋਈ ਵੀ ਸਰਕਾਰ ਹੋਵੇ, ਵੀ ਕਿਹੜਾ ਜ਼ਿਮੀਂਦਾਰ ਨੂੰ ਵਿਹਲਾ ਕਰੋ, ਆੜ੍ਹਤੀਏ ਜਾਣੇ, ਉਹ ਤੋਂ ਬਾਅਦ ਏਜੰਸੀਆਂ ਜਾਣਨ, ਉਹ ਉਹ ਉਹਨਾਂ ਦਾ ਕੰਮ ਰਹਿ ਗਿਆ ਬਸ। ਜਿਹੜਾ ਨੁਕਸਾਨ ਆ ਸਾਰਾ ਆੜ੍ਹਤੀਏ 'ਤੇ ਪੈਂਦਾ।